हुए हैं और सरबत के पले की क्योंकि तो इलेक्शनों का प्रचार संपन्न हुआ है और परमात्मा के चरणों में अरदास की है तो परमात्मा सबका भला करे और शांत में ही जो इलेक्शन हुई है वो तो परमात्मा सबके बले में हो देश हित में अगला अगला अच्छा। कार्यक्रम क्या रहेगा इनका राहुल जी का राहुल जी वापस जाएंगे और परमात्मा का ਸ਼ੁਕਰੀਆ ਦਾ ਆਕਰਮੀ ਪਹੁੰਚੇ ਹਰਮੰਦਰ ਅਜਰਾ ਸਾਹਿਬ ਅੰਦਰ ਕੋਈ ਵਿਰੋਧ ਵੀ ਹੋਇਆ ਜੀ ਕੋਈ ਵਿਰੋਧ ਨਹੀਂ ਕੋਈ ਵਿਰੋਧ ਨਹੀਂ ਹੋਇਆ ਕੋਈ ਨਹੀਂ ਉਹਨਾਂ ਨੇ ਬਾਹਰ ਕਿਹਾ ਜੀ ਕਿ ਵੀ ਅੰਦਰ ਉਹਨਾਂ ਨੇ ਆ ਵੀ ਕੋਈ ਪ੍ਰੀਪੇਡ ਪਤਾ ਰਹੇ ਕਿ ਕੋਈ ਪੇਡ ਕਾਰਡ ਖੇਲਾ ਗਿਆ ਹੈ ਜਾਣ ਬੁਝਕਰ ਦੇਖੋ ਪਤਾ ਕਿ ਇਹ ਦੇਖੋ ਪਤਾ ਕਿ ਇਹ ਰੱਬ ਦਾ ਘਰ ਹੈ ਹਰ ਤਰ੍ਹਾਂ ਦੇ ਲੋਕ ਇੱਥੇ ਆਉਣੇ ਨੇ ਹਰ ਤਰ੍ਹਾਂ ਦੇ ਧਰੋਚਾਰੇ ਲੋਕ ਆਉਣੇ ਨੇ ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ ਉਹ ਸੇਵਾ ਕਰਨ ਆਏ ਹੈ ਸੇਵਾ ਕਰਨ ਦੇ ਨੇ ਵਰਤਮਾਨ ਦੀ ਸੇਵਾ ਕੀਤੀ ਔਰ ਅਰਦਾਸ ਕੀਤੀ ਸਰਬੱਤ ਦੇ ਭਲੇ ਠੀਕ ਹੈ ਜੀ ਓਕੇ ਉਹ ਜੋ ਉਹ ਜੋ ਮੇਰਾ ਨਾਮ ਜਸਵੰਤ ਸਿੰਘ ਆ ਤੇ ਪਿੰਡ ਮੇਰਾ ਹਰਪਰਾਵਾ ਜ਼ਿਲ੍ਹਾ ਗਰਦਾਸਪੁਰ ਮੈਂ ਯੂ ਐਸ ਏ ਅਮਰੀਕਾ ਚ ਰਹਿੰਦਾ ਹਾਂ ਕੀ ਗੱਲ ਹੋਈ ਸਾਰੀ ਤੁਸੀਂ ਮੌਕੇ ਤੇ ਸੀ ਉਸ ਦਿਨ ਮੈਂ ਉਸ ਟਾਈਮ ਮੌਕੇ ਤੇ ਦਿੱਤੇ ਸੀਗਾ ਅਸੀਂ ਆਪਣੀ ਫੈਮਿਲੀ ਦੇ ਨਾਲ ਇਹ ਮੇਰੇ ਰਿਸ਼ਤੇਦਾਰ ਵਾ ਬ੍ਰਦਰ ਵਾ ਵੀ ਯੂ ਐਸ ਏ ਤੋਂ ਆਏ ਹੋਏ ਆ ਜੀ ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਮੱਥਾ ਟੇਕਣ ਆਏ ਸੀਗੇ ਤੇ ਕੁਝ ਗਲਤੀਆਂ ਕਰਾਹ ਗੁਰੂ ਰਾਮਦਾਸ ਦੇ ਦਰਬਾਰ ਚ ਆ ਕੇ ਮਾਫੀ ਵਾਸਤੇ ਪਹੁੰਚੇ ਸੀ ਕਿ ਮਹਾਰਾਜ ਸਾਨੂੰ ਮਾਫ ਕਰ ਜੀ ਤੇ ਸਾਨੂੰ ਨਹੀਂ ਸੀ ਪਤਾ ਕੀ ਰਾਹੁਲ ਜੀ ਆਏ ਹੋਏ ਆ ਜਾਂਚ ਦੇ ਵਿਰੋਧਤਾ ਕਰ ਰਿਹਾ ਵਾ ਅਸੀਂ ਰੁਟੀਨ ਦੇ ਵਿੱਚ ਮੱਥਾ ਟੇਕ ਰਹੇ ਸੀਗੇ ਤੇ ਉਹ ਪਹਿਲਾਂ ਰਾਹੁਲ ਜੀ ਉੱਥੇ ਸਬੀਲ ਤੇ ਮੱਥਾ ਆਪਣੇ ਸਬੀਲ ਤੇ ਜਲ ਸਤਾਰੇ ਸੀਗੇ ਇਹ ਲੜਕੀ ਨੇ ਇੱਕਦਮ ਉੱਥੇ ਆਣ ਕੇ ਵਿਰੋਧ ਕੀਤਾ ਤੇ ਫਿਰ ਇਹ ਦੌੜ ਗਈ ਆ ਮੈਂ ਉਸ ਸਮੇਂ ਸੋਚਿਆ ਵੀ ਕੋਈ ਵਿਰੋਧ ਕਰਨ ਵਾਲਾ ਹੋਰ ਵਾ ਬਹੁਤ ਸਾਰੇ ਕੈਮਰੇ ਵਾਲੇ ਪੱਤਰਕਾਰ ਹੀ ਲੜਕੀ ਦੇ ਮਗਰ ਦੌੜੇ ਨਾ ਜਦੋਂ ਤੇ ਮੈਂ ਕਿਹਾ ਫਿਲਮ ਸ਼ਟਾਰ ਆਇਆ ਵਾ ਜਾਂ ਪਤਾ ਨਹੀਂ ਕੌਣ ਵਾ ਕਿੱਧਰ ਨੂੰ ਜਾ ਰਿਹਾ ਮੈਂ ਵੀ ਇਹਦਾ ਪਿੱਛਾ ਕੀਤਾ ਲੜਕੀ ਦਾ ਵੀ ਦੇਖਦੇ ਆ ਕੌਣ ਆ ਫੇ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਉੱਥੇ ਵਿਰੋਧਤਾ ਕੀਤੀ ਆ ਪਰ ਜਦੋਂ ਇਹਨੇ ਵਿਰੋਧਤਾ ਕੀਤੀ ਤੁਸੀਂ ਲਾਗੇ ਸੀ ਕੀ ਗੱਲਬਾਤ ਕੀਤੀ ਨੇ ਗੱਲਬਾਤ ਇਹ ਨਹੀਂ ਉਹ ਕੀਤੀ ਆ ਮੇਨ ਉਹਦਾ ਮਕਸਦ ਵਾ ਕਿ ਵੀਆਈਪੀ ਟ੍ਰੀਟਮੈਂਟ ਕਿਉਂ ਦਿੱਤਾ ਜਾ ਰਿਹਾ ਵਾ ਇਹ ਗੁਰੂ ਰਾਮਦਾਸ ਦਾ ਘਰ ਵਾ ਇਹ ਨਮਾਣਿਆਂ ਦਾ ਮਾਣ ਵਾ ਨਤਾਣਿਆਂ ਦਾ ਤਾਣ ਵਾ ਇਥੇ ਸਰਬ ਸਾਂਝੀ ਵਾਲਤਾ ਵਾ ਹਰ ਇੱਕ ਨੂੰ ਪਰਮੇਸ਼ਰ ਦੇ ਘਰ ਵਿੱਚ ਰੱਬ ਦੇ ਘਰ ਵਿੱਚ ਬਰਾਬਰ ਦਾ ਸਰਕਾਰ ਮਾਣ ਦੇਣਾ ਚਾਹੀਦਾ ਵਾ ਹੋਰ ਕੀ ਗੱਲਬਾਤ ਹੋਈ ਸਮਝਦੇ ਹੋ ਕਿ ਉਹਦੀ ਕੁੜੀ ਦਾ ਜਿਹੜਾ ਵਿਰੋਧ ਸੀ ਉਹ ਭਾਪਕ ਕੁੜੀ ਦਾ ਭਾਪਕ ਸੀਗੀ ਉਹ ਤੇ ਮੈਨੂੰ ਲੱਗਦਾ ਵਾ ਕਿ ਉਹਦੇ ਕੋਈ ਜਿਹੜੇ ਜਿੱਦਾਂ ਪਿਛੇ ਸਮੇਂ ਦੇ ਵਿੱਚ ਕੁਝ ਕਾਂਗਰਸ ਪਾਰਟੀ ਵੱਲੋਂ ਅਟੈਕ ਹੋਇਆ ਸੀ ਦਰਬਰ ਸਾਹਿਬ ਦੇ ਉੱਤੇ ਉਹਦਾ ਨਾਂ ਲੱਗਦਾ ਉਹਨਾਂ ਨੇ ਕੀਤਾ ਵੀ ਆ ਤੇ ਉਹ ਲੜਕੀ ਦੇ ਅੰਦਰ ਉਹ ਚੀਜ਼ ਸੀ ਪਰ ਤੁਸੀਂ ਕਹਿ ਰਹੇ ਕਿ ਅੰਦਰ ਹੋਰ ਵੀ ਗੱਲਬਾਤ ਹੋਈ ਹੈ ਹੋਰ ਕੋਈ ਗੱਲਬਾਤ ਨਹੀਂ ਹੋਈ ਇਹਨੇ ਇਹੋ ਕਿਹਾ ਵੰਦੀ ਵੀ ਮੈਂ ਚਾਹਨੀ ਆ ਵੀ ਭਾਈ ਤਿੰਦਰਪਾਲ ਵਰਗੇ ਗੱਥਾਵਾਜਕ ਹੋਰ ਸਿੱਖ ਕੌਮ ਦੇ ਕਹਿੰਦੀ ਹੈ ਭ੍ਰਿਸ਼ਟ ਲੋਕ ਆ ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ ਵਾ ਪਰ ਤੁਸੀਂ ਕੋਈ ਗੱਲਬਾਤ ਕੀਤੀ ਕੋਈ ਪੀ ਲੈਣ ਵਾਸਤੇ ਨਹੀਂ ਇਹ ਕੁਝ ਕੀਤਾ ਉਹਨੂੰ ਲੜਕੀ ਨੇ ਨਹੀਂ ਨਹੀਂ ਉਹ ਤਾਂ ਲੁਕਦੀ ਰਹੀ ਆ ਭੱਜਦੀ ਰਹੀ ਆ ਤੁਸੀਂ ਵੀ ਵੇਖਿਆ ਜਿੰਨੇ ਪੱਤਰਕਾਰ ਵਾ ਕਿਸੇ ਨੂੰ ਉਹਨੇ ਨਹੀਂ ਦਿੰਦਾ ਉਹ ਲਾ ਕੇ ਉਹ ਸੰਗਤ ਜਿਹੜੀ ਪਰੇਸ਼ਾਨ ਹੋ ਰਹੀ ਉਹ ਉਹ ਭੱਬ ਕੋਈ ਆ ਹਾਂ ਉਹ ਹੋਈ ਆ ਕਿਦੀ ਮੈਨੂੰ ਚੰਗਾ ਨਹੀਂ ਲੱਗਾ ਕਿ ਲੋਕ ਡਿਸਟਰਬ ਹੋ ਰਹੇ ਆ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੁਣ ਸੀ ਲੜਕੀ ਨੂੰ ਮਿਲ ਕੇ ਆਏ ਹਾਂ ਹਾਂ ਕੀਤੀ ਉਹਨੇ ਗੱਲਬਾਤ ਮੇਰੇ ਨਾਲ ਕੀ ਗੱਲਬਾਤ ਵਿੱਚ ਉਹਨੇ ਮੇਨ ਮੁੱਦਾ ਇਹੀ ਰੱਖਿਆ ਵਾ ਕਿ ਇਹ ਗੁਰੂ ਘਰ ਦਾ ਗੁਰੂ ਘਰ ਵਾ ਮਹਾਰਾਜ ਦਾ ਦਰਬਾਰ ਵਾ ਇੱਥੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ ਕੋਈ ਕੋਈ ਵੀ ਲੀਡਰ ਆਉਂਦਾ ਵਾ ਕੋਈ ਵੀ ਨੇਤਾ ਆਉਂਦਾ ਵਾ ਕੋਈ ਵੀ ਪੋਲੀਟਿਕਲ ਬੰਦਾ ਆਉਂਦਾ ਸੰਗਤ ਨੂੰ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਜੇ ਉਹਨੇ ਆਉਣਾ ਵਾ ਇੱਥੇ ਤੇ ਆਮ ਸੰਗਤ ਦੀ ਤਰ੍ਹਾਂ ਆਵੇ ਨਾ ਕਿ ਉਹ ਸਪੈਸ਼ਲ ਰਸਤਾ ਹੋਵੇ ਇਹਦੇ ਲਈ ਇਹ ਵੀ ਗੱਲ ਕਹੀ ਮੈਂ ਨਾ ਕਿ ਆਹ ਕਹਿੰਦੇ ਨਾ ਉਹਨਾਂ ਲਈ ਸਪੈਸ਼ਲ ਰਸਤੇ ਹੋਣ ਨਾ ਉਹਨਾਂ ਦਿਵਾਲੇ ਇਨਾ ਮਾਨ ਸਨਮਾਨ ਦਿੱਤਾ ਜਾਵੇ ਜਿੰਨੇ ਆਉਣਾ ਵਾ ਗੁਰੂ ਰਾਮਦਾਸ ਦਾ ਘਰ ਵਾ ਤੇ ਆਮ ਸੰਗਤ ਵਾਂਗ ਦੇ ਲੋਕ ਹੁਣ ਕਹਿੰਦੇ ਇਹ ਹੀ ਮੈਨੂੰ ਉਤਰਾਜ ਲੱਗਾ ਮੈਨੂੰ ਇਹ ਚੰਗਾ ਨਹੀਂ ਲੱਗਿਆ ਕਿ ਮੇਰੇ ਤੋਂ ਵੇਖ ਕੇ ਨਹੀਂ ਚਰਿਆ ਗਿਆ ਮੈਂ ਬੋਲੀ ਆ ਜੀ ਬਸ ਇੰਨਾ